ਆਓ ਇਕੱਠੇ ਅਭਿਆਸ ਕਰਦੇ ਹਾਂ। ਮੈਂ ਇੱਕ ਛੋਟਾ ਕਾਰੋਬਾਰੀ ਵਿਚਾਰ ਪੜ੍ਹ ਕੇ ਸੁਣਾਵਾਂਗਾ। ਤੁਸੀਂ ਮੈਨੂੰ ਦੱਸੋਗੇ ਕਿ ਤੁਸੀਂ ਕਾਰੋਬਾਰੀ ਮਾਲਕ ਤੋਂ ਕੀ ਪੁੱਛੋਗੇ। ਤਿਆਰ ਹੋ? ਵਿਚਾਰ: ਪ੍ਰੀਖਿਆਵਾਂ ਦੌਰਾਨ ਵਿਦਿਆਰਥੀਆਂ ਲਈ ਇੱਕ ਸਨੈਕ ਬਾਕਸ ਸਬਸਕ੍ਰਿਪਸ਼ਨ। ਤੁਸੀਂ ਇਸ ਵਿਚਾਰ ਲਈ ਕਿਸ ਨਾਲ ਗੱਲ ਕਰੋਗੇ? ਤੁਸੀਂ ਕਹਿ ਸਕਦੇ ਹੋ, ਇੱਕ ਸਥਾਨਕ ਕਰਿਆਨੇ ਦੀ ਦੁਕਾਨ ਦਾ ਮਾਲਕ ਜਾਂ ਇੱਕ ਵਿਅਕਤੀ ਜੋ ਟਿਫਿਨ ਸੇਵਾ ਚਲਾਉਂਦਾ ਹੈ। ਉਹ ਕਿਹੜਾ ਸਵਾਲ ਹੈ ਜੋ ਤੁਸੀਂ ਉਹਨਾਂ ਤੋਂ ਪੁੱਛੋਗੇ? ਉੱਤਰ ਇਹ ਹੋ ਸਕਦਾ ਹੈ ਕਿ ਵਿਦਿਆਰਥੀ ਆਮ ਤੌਰ ਤੇ ਸਿਹਤਮੰਦ ਸਨੈਕਸ ਖਰੀਦਦੇ ਹਨ ਜਾਂ ਉਹ ਚਿਪਸ ਅਤੇ ਸੌਫਟ ਡਰਿੰਕਸ ਪਸੰਦ ਕਰਦੇ ਹਨ? ਤੁਸੀਂ ਕੀ ਕਰੋਗੇ ਜੇਕਰ ਉਹ ਕਹਿਣ, ਵਿਦਿਆਰਥੀ ਕਦੇ ਵੀ ਸਿਹਤਮੰਦ ਸਨੈਕਸ ਨਹੀਂ ਖਰੀਦਦੇ? ਇੱਥੇ ਤੁਹਾਡੀ ਆਲੋਚਨਾਤਮਕ ਸੋਚ ਆਉਂਦੀ ਹੈ। ਹੋ ਸਕਦਾ ਹੈ ਕਿ ਤੁਹਾਡੇ ਉਤਪਾਦ ਨੂੰ ਮਜ਼ੇਦਾਰ ਦਿਖਣ ਜਾਂ ਇਸ ਦੀ ਕੀਮਤ ਘਟਾਉਣ ਦੀ ਲੋੜ ਹੋਵੇ। ਇਹ ਅਸਲ ਸਮੇਂ ਦੀ ਸਿੱਖਿਆ ਹੈ। ਤੁਸੀਂ ਸਿਰਫ ਆਪਣੇ ਵਿਚਾਰ ਨੂੰ ਟੈਸਟ ਨਹੀਂ ਕਰ ਰਹੇ, ਤੁਸੀਂ ਇਸ ਨੂੰ ਸੁਧਾਰ ਰਹੇ ਹੋ। ਹੁਣ ਤੁਹਾਡੀ ਵਾਰੀ ਹੈ। ਆਪਣੇ ਭਾਈਚਾਰੇ ਵਿੱਚੋਂ ਦੋ ਲੋਕਾਂ ਨੂੰ ਚੁਣੋ ਜਿਨ੍ਹਾਂ ਨੂੰ ਕਾਰੋਬਾਰਾਂ ਦਾ ਤਜਰਬਾ ਹੋਵੇ, ਵੱਡਾ ਜਾਂ ਛੋਟਾ। ਆਪਣੇ ਦੋਵਾਂ ਵਿਚਾਰਾਂ ਵਿੱਚੋਂ ਹਰੇਕ ਲਈ ਇੱਕ ਵਿਅਕਤੀ ਚੁਣੋ। ਆਪਣੀ ਵਰਕਬੁੱਕ ਤੇ ਦੇਖੋ ਅਤੇ ਤੁਹਾਨੂੰ ਦੋ ਟੇਬਲ ਮਿਲਣਗੇ, ਮਾਰਕੀਟ ਰਿਸਰਚ ਇੱਕ ਅਤੇ ਮਾਰਕੀਟ ਰਿਸਰਚ ਦੋ। ਇਸ ਨੂੰ ਆਪਣੇ ਦੋਵਾਂ ਵਿਚਾਰਾਂ ਲਈ ਭਰੋ। ਆਪਣੀ ਟੀਮ ਨਾਲ ਮਿਲ ਕੇ ਟੇਬਲ ਭਰੋ। ਵੰਡੋ ਨਾ ਅਤੇ ਗੁੰਮ ਨਾ ਜਾਓ। ਸ਼ੇਅਰ ਕਰੋ ਅਤੇ ਇਕੱਠੇ ਪ੍ਰਤੀਬਿੰਬਿਤ ਕਰੋ। ਸ਼ਾਨਦਾਰ ਕੰਮ, ਟੀਮ! ਤੁਸੀਂ ਹੁਣ ਅਸਲੀ ਉੱਦਮੀਆਂ ਦੇ ਸਥਾਨ ਤੇ ਕਦਮ ਰੱਖਿਆ ਹੈ। ਸਵਾਲ ਪੁੱਛਣਾ, ਆਲੋਚਨਾਤਮਕ ਸੋਚਣਾ ਅਤੇ ਇਕੱਠੇ ਕੰਮ ਕਰਨਾ।
ਯਾਦ ਰੱਖੋ, ਇੱਕ ਵਧੀਆ ਵਿਚਾਰ ਸਿਰਫ ਉਹ ਨਹੀਂ ਜੋ ਤੁਹਾਨੂੰ ਪਸੰਦ ਹੈ, ਇਹ ਉਹ ਹੈ ਜਿਸ ਦੀ ਤੁਹਾਡੇ ਗਾਹਕਾਂ ਨੂੰ ਲੋੜ ਹੈ। ਉਦੋਂ ਤੱਕ ਬੋਲੋ, ਸੁਣੋ ਅਤੇ ਅਸਲ ਦੁਨੀਆ ਤੋਂ ਸਿੱਖੋ। ਅਲਵਿਦਾ ਅਤੇ ਤੁਹਾਡੀ ਰਿਸਰਚ ਲਈ ਸ਼ੁਭਕਾਮਨਾਵਾਂ।